ਹਾਂਜੀ ਬਈ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਅਮਨਦੀਪ ਕੌਰ ਸਵਾਗਤ ਕਰਦੀ ਹਾਂ ਤੁਹਾਡਾ A-gill-dairyfarm ਦੇ ਵਿੱਚ। ਅੱਜ ਮੈਂ ਤੁਹਾਨੂੰ ਪਸ਼ੂਆਂ ਦੀ ਤਾਂ ਆਪਣੇ ਚੈਨਲ 'ਤੇ ਹੈ ਨਾ ਆਉਂਦੀਆਂ ਹੀ ਵੀਡੀਓ, ਅੱਜ ਮੈਂ ਤੁਹਾਨੂੰ ਦਿਖਾ ਰਹੀ ਹਾਂ ਕਿ ਨੈਸ਼ਲੇ ਵਾਲਿਆਂ ਦਾ ਜੋ ਗੋਬਰ ਗੈਸ ਆ, ਬਾਇਓ ਗੈਸ ਪਲਾਂਟ ਹੈ ਨਾ, ਲਾਇਆ ਸੀਗਾ, ਫ੍ਰੀ ਲਾਇਆ ਸੀ ਹੈ ਨਾ ਉਹਨਾਂ ਨੇ। ਹੁਣ ਤਾਂ ਸ਼ਾਇਦ ਉਹ ਕਹਿੰਦੇ ਹੈਗੇ ਵੀ ਜਿਹੜੀ ਇਹ ਸਕੀਮ ਆ ਉਹ ਬੰਦ ਹੋ ਗਈ ਹੈਗੀ। ਜਿਨ੍ਹਾਂ ਦੇ ਲੱਗ ਗਏ ਲੱਗ ਗਏ, ਜਿਨ੍ਹਾਂ ਦੇ ਰਹਿ ਗਏ ਰਹਿ ਗਏ। ਜਿਨ੍ਹਾਂ ਦੇ ਲੱਗੇ ਹੈਗੇ ਉਹਨਾਂ ਨੂੰ ਕੀ ਕੀ ਇਹਦੇ ਵਿੱਚ ਬੈਨੀਫਿਟ ਆ, ਕੀ ਮਤਲਬ ਇਹਦਾ ਕਿੰਨਾ ਕੁ ਮਤਲਬ ਔਖਾ ਇਹਦੇ ਲੱਗਣ ਦਾ ਜਾਂ ਆਪਾਂ ਨੂੰ ਸੌਖਾ ਗਾ। ਤਾਂ ਮੈਂ ਸਾਰੀ ਤੁਹਾਨੂੰ ਇਹ ਨੌਲੇਜ ਅੱਜ ਇਸ ਵੀਡੀਓ ਦੇ ਵਿੱਚ ਦੱਸਦੀ ਹਾਂ ਵੀ ਕਿੰਨਾ ਕੁ ਫਾਇਦਾ ਇਸ ਚੀਜ਼ ਦਾ। ਆਹ ਵੇਖੋ, ਸਭ ਤੋਂ ਪਹਿਲਾਂ ਤਾਂ ਉਹਨਾਂ ਦਾ ਇਹ ਵਾਲਾ ਟੱਬ ਜਿਹਾ ਦਿੱਤਾ ਹੋਇਆ, ਇਹਦੇ ਵਿੱਚ ਗੋਹਾ ਘੋਲਣਾ। ਗੋਹਾ ਬਸ ਅਸੀਂ ਇੱਕ ਬੱਠਲ, ਇੱਕ ਛੋਟਾ ਬੱਠਲ ਹੁੰਦਾ ਹੈਗਾ, ਮੈਂ ਤੁਹਾਨੂੰ ਦਿਖਾਉਂਦੀ ਹਾਂ। ਸਿਰਫ ਆਹੀ ਬੱਠਲ ਪਾਉਣੇ ਆ। ਆਹ ਵਾਲਾ ਬੱਠਲ ਮੰਨ ਲਓ ਵੀ ਇਹ ਬੱਠਲ ਪਾਤਾ, ਤਾਂ ਇਹਦੀ ਜਿਹੜੀ ਖੇਲ ਆ ਇਹ ਪਾਣੀ ਨਾਲ ਭਰਨੀ ਆ। ਗੋਹਾ ਇਹਦੇ ਵਿੱਚ ਥੋੜ੍ਹਾ ਅਤੇ ਪਾਣੀ ਜ਼ਿਆਦਾ ਹੋਵੇ। ਜਦੋਂ ਇਸਨੂੰ ਬਸ ਇਹਨੂੰ ਘੋਲਣਾ ਹੈਗਾ, ਆਹ ਕੋਲੇ ਆਹ ਰੱਖੀ ਹੋਈ ਹੈਗੀ ਅਤੇ ਇਹਦੇ ਨਾਲ ਇਹਨੂੰ ਘੋਲਣਾ ਹੈਗਾ। ਘੋਲ ਕੇ ਬਸ ਜਿੰਨਾ ਟਾਈਮ ਆਪਾਂ ਘੋਲੀ ਜਾਂਦੇ ਹਾਂ, ਪੱਤਰਾ ਜਿਹਾ ਮੂਹਰੇ ਕਰ ਦੇਣਾ ਗਾ ਅਤੇ ਇਹ ਘੋਲ ਜੂਗਾ। ਅਤੇ ਜਦੋਂ ਘੁਲ ਗਿਆ ਬਸ ਪੱਤਰਾ ਪਾਸੇ ਕਰ ਦੇਣਾ ਅਤੇ ਪੈਪ ਰਾਹੀਂ ਥੱਲੇ ਜਾ ਵੜੇਂਦਾ। ਤਾਂ ਫਿਰ ਆ ਗਿਆ ਆਹ ਵਾਲਾ ਸਿਸਟਮ। ਇਹ ਗੁਬਾਰਾ ਜਿਹਾ ਜਿਹੜਾ ਬਹੁਤ ਫੁੱਲ ਜਾਂਦਾ, ਮਤਲਬ ਹੁਣ ਘੱਟ ਗਿਆ ਥੋੜ੍ਹਾ ਜਿਹਾ, ਦੇਖੋ ਵਿਚਾਲੋਂ ਬੈਠਾ ਹੋਇਆ ਗਾ। ਬੱਦਲ ਜਿਹਾ ਥੋੜ੍ਹੇ ਜਿਹੇ, ਪਰ ਨਾ ਫਿਰ ਵੀ ਮੈਂ ਤੁਹਾਨੂੰ ਉੱਧਰ ਦਿਖਾਉਂਗੀ। ਇਹ ਬਹੁਤ ਇਹਦਾ ਮਤਲਬ ਸੇਕ ਪੈਂਦਾ, ਬਹੁਤ ਵਧੀਆ ਚੱਲਦਾ ਪਿਆ। ਆਹ ਵੇਖੋ ਹੁਣ ਇਹ ਜਿਹੜਾ ਇੰਨਾ ਫੁੱਲਿਆ ਹੋਇਆ ਹੈਗਾ ਹੈ ਨਾ, ਸਮਝ ਲਓ ਵੀ ਇਹਦੇ ਵਿੱਚ ਪੂਰੀ ਗੈਸ ਬਣੀ ਹੋਈ ਆ। ਅਤੇ ਇਹਨਾਂ ਦਾ ਇੱਕ ਆਹ ਜਿਹੜਾ ਨਾਲ ਸਿਸਟਮ ਲਾਇਆ ਹੋਇਆ ਹੈਗਾ, ਆਹ ਮੀਟਰ ਜਿਹਾ ਲਾ ਕੇ ਗਏ ਹੋਏ ਆ ਇਹਨੂੰ। ਇਹਦੇ ਵਿੱਚ ਜਿਹੜੀ ਆਹ ਬੱਤੀ ਜਗ ਰਹੀ ਆ, ਰੈੱਡ ਬੱਤੀ, ਇੱਕ ਗਰੀਨ ਆ ਇੱਕ ਰੈੱਡ ਆ। ਜਦੋਂ ਰੈੱਡ ਜਗ ਰਹੀ ਆ ਬੱਤੀ ਤਾਂ ਸਮਝ ਲਓ ਵੀ ਉੱਧਰ ਜਦੋਂ ਆਪਾਂ ਰੋਟੀ ਬਣਾਉਂਦੇ ਆ ਤਾਂ ਕੋਈ ਸਮੈਲ ਨਹੀਂ ਆਉਂਦੀ ਉਹਦੀ। ਨਹੀਂ ਜੇ ਉਹ ਬੱਤੀ ਨਾ ਜਗੂਗੀ ਤਾਂ ਫਿਰ ਇਹਦੇ ਵਿੱਚ ਨਾ ਜਿਵੇਂ ਆਂਡਿਆਂ ਦੇ ਛਿਲਕੇ ਮੱਚਦੇ ਹੁੰਦੇ ਆ, ਇਸ ਤਰ੍ਹਾਂ ਸਮੈਲ ਜਿਹੀ ਆਉਂਦੀ ਆ। ਅਤੇ ਬਸ ਉਹੀ ਇੱਕ ਹੁੰਦਾ ਵਾ, ਉਹਦਾ ਖਿਆਲ ਰੱਖਣਾ ਪੈਂਦਾ ਵੀ ਉਹ ਚੱਲਣੀ ਆ। ਉਹ ਲਾਈਟ 'ਤੇ ਇੱਧਰ ਲਾਈ ਹੋਈ ਆ ਤਾਰ ਇਹਦੀ, ਇੱਥੋਂ ਆ ਜਾ ਰਹੀ ਆ, ਸਾਡੇ ਇੱਧਰ ਮੀਟਰ 'ਤੇ ਲੱਗੀ ਹੋਈ ਹੈਗੀ ਹੈ ਨਾ। ਅਤੇ ਆਹ ਇਹਦੇ ਉੱਤੇ ਰੇਤੇ ਦੀਆਂ ਥੈਲੀਆਂ ਜਿਹੀਆਂ ਰੱਖੀਆਂ ਹੈਗੀਆਂ। ਅਤੇ ਆਹ ਜਿਹੜੀ ਚੀਜ਼ ਆ ਹੈ ਨਾ, ਇਹਦੇ ਵਿੱਚ ਪਾਣੀ ਜਾਏਗਾ। ਜਦੋਂ ਮਤਲਬ ਇਹ ਪੂਰਾ ਬਣਿਆ ਹੁੰਦਾ ਅਤੇ ਗਰੜ ਗੜ ਜਿਹੀ ਕਰੀ ਜਾਂਦਾ ਹੁੰਦਾ ਸਵੇਰੇ। ਸਵੇਰੇ ਉੱਠਣ ਸਾਰ ਬਹੁਤ ਕਰਦਾ ਹੁੰਦਾ, ਕਿਉਂਕਿ ਰਾਤ ਨੂੰ ਟਿਕਿਆ ਹੁੰਦਾ ਨਾ ਇਹ ਬਰਤਨ। ਦਿਨੇ ਤਾਂ ਹੁਣ ਅਸੀਂ ਚਾਹ, ਰੋਟੀ, ਪਾਣੀ ਜਿਹੜਾ ਕੁਛ ਵੀ ਮਤਲਬ ਇਹਦੇ 'ਤੇ ਬਣਾਉਂਦੇ ਹਾਂ ਅਸੀਂ। ਸਿਰਫ ਮੈਂ ਬੱਚਿਆਂ ਦੀ ਰੋਟੀ ਜਿਹੜੀ ਸਵੇਰੇ ਰੋਟੀ ਦਾ ਟਾਈਮ ਹੁੰਦਾ ਉਹੀ ਰੋਟੀ ਬਣਾਉਣੀ ਆ, ਕਿਉਂਕਿ ਮੈਨੂੰ ਇੱਧਰ ਬਾਹਰ ਆਉਣਾ ਔਖਾ ਹੈਗਾ। ਤਾਂ ਇਹਦੇ ਵਿੱਚ ਜਦੋਂ ਆ ਗਿਆ ਹੈ ਨਾ, ਉਸ ਤੋਂ ਬਾਅਦ ਆ ਗਿਆ ਆਹ ਵਾਲਾ ਪੈਪ ਉੱਧਰੋਂ ਹੈਗੇ। ਇਹਦੇ 'ਚ ਬਸ ਦੋ ਖੇਲਾਂ ਆਈਆਂ ਨੇ, ਖੇਲ ਬਣਾਉਣੀਆਂ। ਇੱਕ 'ਚ ਤਾਂ ਗੁਬਾਰਾ ਜਿਹਾ ਟਿਕ ਜਾਂਦਾ, ਦੂਸਰੇ ਵਿੱਚ ਆਹ ਵੇਸਟ ਮਟੀਰੀਅਲ ਆ ਗਿਆ। ਇਹਦੇ ਨਾਲ ਵਿੱਚ ਆਹ ਨਿਕਲੀ ਜਾਣਾ, ਬਸ ਇਹ ਖਾਲੀ ਕਰਨਾ ਪੈਂਦਾ ਹੈਗਾ। ਇਹ ਜਦੋਂ ਭਰ ਜਾਂਦਾ, ਮੂਹਰੇ ਸਾਡੇ ਮਤਲਬ ਡਿੱਗ ਜਾਂਦਾ। ਬਾਕੀ ਸਾਡੇ ਵੱਡੇ ਵੱਡੇ ਡਰੰਮ ਜਿਹੇ ਲਾਏ ਹੋਏ ਆ ਦੋ, ਅਤੇ ਉਹ ਵਿਹਲਾ ਕਰ ਦਿੰਦੇ ਹਾਂ ਅਸੀਂ। ਉਹ ਪਾ ਕੇ ਨਾ ਅਤੇ ਬਾਹਰ ਟਰੈਕਟਰ ਦੇ ਮਗਰ ਸਕੰਜਾ ਜਿਹਾ ਪਾਇਆ ਹੋਇਆ ਗਾ ਅਤੇ ਉਹਦੇ ਨਾਲ ਸਿੱਟ ਆਉਂਦੇ ਹੁੰਦੇ ਹਾਂ ਬਾਹਰ। ਅਤੇ ਇਹ ਯਾਨੀ ਕਿ ਇਹ ਜਿਹੜਾ ਸਿਸਟਮ ਇੰਨਾ ਕੁ ਹੀ ਇੰਨੇ ਕੁ ਥਾਂ ਵਿੱਚ ਲੱਗਦਾ। ਇਹਦਾ ਇੱਕ ਇਹ ਵੀ ਆ ਵੀ ਹੁਣ ਅਸੀਂ ਇੱਥੇ ਲਾਇਆ ਗਾ ਹੈ ਨਾ, ਅਸੀਂ ਜੇ ਕਿਤੇ ਇੱਥੋਂ ਚੇਂਜ ਕਰਨਾ ਹੋਵੇ ਤਾਂ ਹੋਰ ਥਾਂ ਵੀ ਇਹਨੂੰ ਲਾ ਸਕਦੇ ਹਾਂ ਇੱਥੋਂ ਚੱਕ ਕੇ। ਆਹ ਬਸ ਇਹਦੀਆਂ ਇੰਨਾ ਕੁ ਥਾਂ ਇਹਨੇ ਰੋਕਣਾ ਹੈਗਾ। ਇਹਦੇ ਵਿੱਚ ਇਹਨੇ ਬਸ ਇਹਦੇ 'ਚ ਗੈਸ ਬਣਨੀ, ਉੱਧਰੋਂ ਗੋਹਾ ਪਾਉਣਾ ਏ, ਇੱਧਰ ਵੇਸਟ ਮਟੀਰੀਅਲ ਆ ਗਿਆ, ਤਾਂ ਇੱਦਾਂ ਬਸ ਇੰਨਾ ਕੁ ਸਿਸਟਮ ਇਹਦਾ ਹੈਗਾ ਇੱਧਰ। ਅਤੇ ਆਹ ਜਾ ਰਹੀ ਆ ਹੁਣ ਪੈਪ ਇਹਦੀ ਚੌਂਤੇ ਦੇ ਵਿੱਚ। ਵੀ ਮੈਂ ਆਹੁੰਦੀ ਹਾਂ ਵੀ ਗਰਮੀ ਵਿੱਚ ਤਾਂ ਪੂਰਾ ਹੀ ਮੌਜਾਂ ਇਹਦੀਆਂ, ਪੂਰਾ ਫੁੱਲ ਚੱਲਦਾ ਹੈਗਾ। ਅਤੇ ਅਸੀਂ ਸਾਰਾ ਰੋਟੀ ਟੁੱਕ ਸਾਰਾ ਕੁਛ ਅਸੀਂ ਇਹਦੇ 'ਤੇ ਬਣਾਉਂਦੇ ਹਾਂ। ਹੁਣ ਇਹ ਉੱਥੋਂ ਲੈ ਕੇ ਆਈ ਆ ਪੈਪ, ਬਹੁਤ ਉੱਚੀ ਕਰਕੇ ਪਾਈ ਆ ਪੈਪ ਇਹਨਾਂ ਦੀ। ਜਦੋਂ ਇਹ ਲਾ ਕੇ ਗਏ ਸੀਗੇ ਅਤੇ ਬਸ ਇੱਕ ਕਿੱਟ ਜਿਹੀ ਮਤਲਬ ਆਈ ਸੀ, ਮੈਨੂੰ ਤਾਂ ਲੱਗਿਆ ਵੀ ਉਹ ਗੁਬਾਰਾ ਜਿਹਾ ਹੀ ਉਹਦੇ ਵਿੱਚ ਹੋਊਗਾ, ਪਰ ਵਿੱਚ ਹੀ ਉਹਨਾਂ ਦਾ ਚੁੱਲ੍ਹਾ ਸੀ। ਕੋਈ ਫਰੀ ਆ ਸਿਰਫ ਇਹ। ਨੈਸਲੇ ਵਾਲਿਆਂ ਦੀ ਮੈਨੂੰ ਇਹ ਸਕੀਮ ਬਹੁਤ ਵਧੀਆ ਲੱਗੀ ਹੈਗੀ। ਅਤੇ ਆਹ ਦੇਖੋ, ਆਹ ਹੈਗਾ ਇਹਦਾ ਚੁੱਲ੍ਹਾ, ਉੱਥੋਂ ਆ ਰਿਹਾ ਗੈਸ। ਬਾਕੀ ਉਹ ਨੇੜੇ ਇਹਨਾਂ ਦਾ ਉਹ ਦਿੱਤਾ ਹੋਇਆ ਗਾ ਵੀ ਬੰਦ ਕਰਨ ਨੂੰ, ਉੱਥੋਂ ਬੰਦ ਕਰ ਸਕਦੇ ਹੈਗੇ। ਅਤੇ ਆਹ ਚੁੱਲ੍ਹੇ ਬਹੁਤ ਵਧੀਆ ਚੱਲਦੇ ਆ, ਮੈਂ ਤੁਹਾਨੂੰ ਚਲਾ ਕੇ ਦਿਖਾਉਣੀ ਆਗੀ। ਅਤੇ ਦੇਖੋ, ਇਸ ਤਰ੍ਹਾਂ ਇਹ ਚੱਲਦਾ, ਪੂਰੀ ਉੱਚੀ ਇਹਦੀ ਲਾਟ ਆ ਗਈ। ਰੋਟੀ ਅਸੀਂ ਵੀ ਸਾਡੇ ਦਿਹਾੜੀਏ ਹੋਣ ਤਾਂ ਅਸੀਂ ਇਸ 'ਤੇ ਹੀ ਰੋਟੀ ਲਾਉਣੀ ਆ। ਦੋਨੇ ਚੁੱਲ੍ਹੇ ਇਹਦੇ ਬਹੁਤ ਵਧੀਆ ਚੱਲਦੇ ਹੈਗੇ। ਮੌਜ ਲੱਗੀ ਹੋਈ ਹੈ ਸਾਨੂੰ ਇਸ ਚੁੱਲ੍ਹੇ ਦੀ। ਉਹਨਾਂ ਇੱਕ ਇਹ ਵੀ ਆ ਨੈਸਲੇ ਵਾਲਿਆਂ ਦੇ ਜਦੋਂ ਵੀ ਹੈ ਨਾ ਆਪਾਂ ਦੁੱਧ ਪਾ ਰਹੇ ਹੈਗੇ, ਭਾਵੇਂ ਥੋੜ੍ਹਾ ਪੈ ਰਿਹਾ ਸੀ ਕਿਸੇ, ਭਾਵੇਂ ਥੋੜ੍ਹਾ ਪੈਂਦਾ ਸੀ, ਭਾਵੇਂ ਕਿਸੇ ਦੇ ਜ਼ਿਆਦਾ ਪੈਂਦਾ ਸੀ, ਪਰ ਜਿਹੜੇ ਉਹਨਾਂ ਦੇ ਦੁੱਧ ਪਾਉਂਦੇ ਸੀ, ਉਹਨਾਂ ਦੇ ਜਿਹੜਾ ਉਹਨਾਂ ਦਾ ਜਿੱਥੇ ਮਤਲਬ ਆਪਾਂ ਦੁੱਧ ਪਾਉਣੇ ਹੈਗੇ, ਮੁਖੀਆ ਜਿਹੜਾ ਹੈ ਨਾ, ਜੇਕਰ ਉਹਨੇ ਚਾਹਿਆ ਤਾਂ ਉਹ ਸਾਰਿਆਂ ਦੇ ਲਵਾ ਸਕਦਾ ਹੈ ਨਾ। ਸਾਡੇ ਹੁਣ ਜਿੱਥੇ ਅਸੀਂ ਦੁੱਧ ਪਾ ਕੇ ਆਉਂਦੇ ਨੈਸਲੇ ਵਾਲਿਆਂ ਦੇ, ਅਤੇ ਉਹ ਬਾਈ ਨੇ ਨਾ ਸਾਰੇ, ਭਾਵੇਂ ਕਿਸੇ ਦੇ ਥੋੜ੍ਹਾ ਪੈਂਦਾ ਸੀ, ਕਿਸੇ ਦੇ ਬਾਹਲਾ ਦੁੱਧ ਪੈਂਦਾ ਸੀ ਕਿਸੇ ਦਾ, ਤਾਂ ਯਾਨੀ ਕਿ ਸਾਰਿਆਂ ਦੇ ਗੋਬਰ ਗੈਸ ਲੱਗੀ ਹੈਗੀ ਜਿਹੜੇ ਨੈਸਲੇ ਵਾਲੇ ਦੁੱਧ ਪਾਉਂਦੇ ਸੀਗੇ।
ਇਹਦਾ ਵੇਖੋ ਬੈਨੀਫਿਟ ਹੀ ਇਹਦੇ ਵਿੱਚ ਵੀ ਮੈਨੂੰ ਨਹੀਂ ਲੱਗਦਾ ਵੀ ਇਹ ਕੋਈ ਮਾੜੀ ਚੀਜ਼ ਆ ਆਪਣੇ ਲਈ, ਕਿਉਂਕਿ ਫਰੀ ਦਾ ਹੈਗਾ ਇਹ, ਕੋਈ ਉਹਨਾਂ ਨੇ ਪੈਸਾ ਨਹੀਂ ਕੱਟਿਆ ਗਾ, ਕੁਛ ਨਹੀਂ ਕੱਟਿਆ, ਸਾਰਾ ਕੁਛ ਉਹਨਾਂ ਫਰੀ ਦੇ ਕੇ ਗਏ ਹੈਗੇ। ਜਦੋਂ ਹੈ ਨਾ ਹੁਣ ਆਪਾਂ ਨਾ ਫਾਇਦਾ ਦੁੱਧ ਪਾਏ ਦਾ ਇਹੀ ਹੈਗਾ, ਆਪਾਂ ਨੂੰ ਪੈਸਾ ਤਾਂ ਆ ਰਿਹਾ, ਚਲੋ ਨਾਲ ਆਪਾਂ ਨੂੰ ਸਹੂਲਤਾਂ ਵੀ ਮਿਲਣ ਇਹਦੇ, ਤਾਂ ਇਸ ਤੋਂ ਵਧੀਆ ਆਪਣੇ ਲਈ ਕੀ ਹੋ ਸਕਦਾ ਹੈ ਨਾ। ਸਾਨੂੰ ਇਹ ਇਹ ਜਿਹੜੀ ਮੈਨੂੰ ਇਹ ਬਹੁਤ ਵਧੀਆ ਲੱਗਿਆ। ਹੁਣ ਮੈਂ ਸੁਣਿਆ ਸੀਗਾ ਵੀ ਸ਼ਾਇਦ ਉਹ ਜਿਹੜੇ ਕੀ ਹੁੰਦੇ ਆ ਊਰਜਾ, ਜਿੱਥੋਂ ਬਿਜਲੀ ਪੈਦਾ ਹੁੰਦੀ ਹੈਗੀ, ਉਹ ਵੀ ਸਿਸਟਮ ਮੈਨੂੰ ਲੱਗਦਾ ਪ੍ਰੋਜੈਕਟ ਉਹ ਲਾਉਣਗੇ, ਉਹ ਵੀ ਆ ਸਕਦੇ ਹੈਗੇ। ਜਿਹੜੇ ਦੁੱਧ ਪਾ ਰਹੇ ਹੈਗੇ ਉਹਨਾਂ ਨੂੰ ਵੀ ਫਾਇਦਾ, ਔਰ ਜਿਹਨੂੰ ਨਹੀਂ ਲੱਗੇ ਹੋਏ ਮੈਂ ਤਾਂ ਨਹੀਂ ਵੀ ਉਹ ਵੀ ਲੱਗ ਜਾਵੋ, ਕਿਉਂਕਿ ਇਹ ਵੀ ਸਕੀਮ ਹੋ ਸਕਦਾ ਵੀ ਉਹ ਦੁਬਾਰਾ ਉਹ ਕਰ ਦੇਣ, ਕਿਉਂਕਿ ਜਦੋਂ ਕੀਤੀ ਸੀਗੀ ਉਦੋਂ ਤਾਂ ਬਹੁਤ ਮਤਲਬ ਲੋਕ ਕਈ ਵਿੱਚੋਂ ਕਹਿ ਰਹੇ ਸੀ ਘੱਟ ਚੱਲਦਾ ਹੈਗਾ, ਪਰ ਮੈਂ ਨਹੀਂ ਆਂਦੀ ਕਿ ਕਿਉਂਕਿ ਸਾਡੇ ਤਾਂ ਇਹੀ ਚੱਲਦਾ ਹੈਗਾ। ਹੁਣ ਜਦੋਂ ਸਾਨੂੰ ਲੋੜ ਪੈਂਦੀ ਹੈਗੀ ਚਾਹ ਦੀ, ਮੈਂ ਤਾਂ ਕੋਈ ਸਾਡੇ ਦਿਹਾੜੀਆ ਲੱਗਿਆ ਹੋਵੇ, ਕੋਈ ਝੋਨੇ ਵਾਲੇ, ਜਿੰਨੇ ਮੈਂ ਚਾਹ ਪਾਣੀ ਸਭ ਕੁਛ ਇਹਦੇ 'ਤੇ ਹੀ ਬਣਾਉਂਦੀ ਸੀ। ਰੋਟੀ ਰੂਟੀ ਤਾਂ ਮੇਰੀ ਵਧੀਆ ਬਣਦੀ ਸੀਗੀ ਰੋਟੀ ਵੀ, ਬਸ ਇੱਕ ਨਾ ਹੀ ਇਹਦੇ 'ਚ ਸਮੈਲ ਸਮੁੱਲ ਆਉਂਦੀ ਹੈ ਕੁਛ, ਨਾ ਕੋਈ ਭਾਂਡਾ ਕਾਲਾ ਕਰਦਾ ਇਹ, ਅਤੇ ਵਧੀਆ ਇਹ ਚੀਜ਼ ਹੈਗੀ ਆ। ਅਤੇ ਬਾਕੀ ਉਹ ਨਾ ਇੱਕ ਇਹ ਵੀ ਆ, ਇਹ ਨਹੀਂ ਹੈਗਾ ਵੀ ਉਹਨਾਂ ਨੇ ਲਾ ਤਾ ਅਤੇ ਬਾਕੀ ਬਾਅਦ ਵਿੱਚ ਆਪਣੀ ਬਾਤ ਨਹੀਂ ਪੁੱਛੀ ਗੀ ਹੈ ਨਾ। ਅਤੇ ਵਾਰ ਵਾਰ ਉਹ ਚੈੱਕ ਕਰਨ ਆਉਂਦੇ, ਜੇ ਮਾੜਾ ਜਿਹਾ ਆਪਾਂ ਨੂੰ ਲੱਗਣਾ ਵੀ ਇਹ ਲੀਕ ਆ, ਜੇ ਆਪਾਂ ਫੋਨ ਲਾ ਤਾ ਤਾਂ ਉਹਨਾਂ ਨੇ ਆ ਜਾਣਾ ਹੈਗਾ। ਆਹ ਜਿਹੜੀ ਚੀਜ਼ ਆ ਇਹ ਦੁਬਾਰਾ ਸਾਡੇ ਬਦਲ ਕੇ ਗਏ ਹੈਗੇ। ਪਹਿਲਾਂ ਆਏ ਸੀਗੇ, ਪਤਾ ਨਹੀਂ ਵੀ ਇਹ ਵਧੀਆ ਊਂ ਤਾਂ ਸੀਗਾ, ਪਰ ਫਿਰ ਵੀ ਉਹ ਦੁਬਾਰਾ ਬਦਲ ਕੇ ਗਏ। ਜਿਹੜਾ ਉੱਧਰ ਮੈਂ ਮੀਟਰ ਤੁਹਾਨੂੰ ਦਿਖਾਇਆ, ਉਹ ਵੀ ਉਹ ਦੁਬਾਰਾ ਬਦਲ ਕੇ ਗਏ ਹੋਏ ਹੈਗੇ। ਇਹ ਨਹੀਂ ਹੈਗਾ ਵੀ ਉਹਨਾਂ ਨੇ ਇੱਕ ਵਾਰੀ ਲਾ ਲਿਆ ਅਤੇ ਆਪਣੀ ਬਾਤ ਨਹੀਂ ਪੁੱਛੀ ਹੈਗੀ ਗੀ। ਅਤੇ ਵਧੀਆ ਚੀਜ਼ ਆ ਜਿਹੜੀ ਇਹ ਲਾਈ ਹੋਈ। ਅਤੇ ਹੋਰ ਵੀ ਜੇ ਕੋਈ ਚੀਜ਼ ਹੈ ਨਾ ਸਬਸਿਡੀ 'ਤੇ ਆਪਾਂ ਕੋਈ ਲੈਣਾ ਚਾਹੁੰਦੇ ਹੈਗੇ, ਮੈਂ ਤੁਹਾਨੂੰ ਇਹੀ ਦੱਸੂਗੀ ਵੀ ਮੇਰੀ ਵੀਡੀਓ ਦੇ ਵਿੱਚ ਅਸੀਂ ਨੈਸ਼ਲੇ ਵਾਲਿਆਂ ਨੇ ਸਾਨੂੰ ਕੀ ਕੀ ਦਿੱਤਾ ਹੈਗਾ ਹੈ ਨਾ, ਕੀ ਕੀ ਸਾਨੂੰ ਉਹਨਾਂ ਤੋਂ ਸਹੂਲਤਾਂ ਮਿਲਦੀਆਂ ਹੈਗੀਆਂ, ਸਾਨੂੰ ਦੁੱਧ ਪਾਉਣ 'ਚ ਉੱਥੇ ਫਾਇਦਾ ਹੈਗਾ ਹੈਗਾ, ਅਸੀਂ ਦੁੱਧ ਪਾਉਂਦੇ ਹਾਂ ਉੱਥੇ ਨੈਸ਼ਲੇ ਵਾਲਿਆਂ ਦੇ, ਅਤੇ ਕਿੰਨੇ ਦੁੱਧ ਵਿੱਚ ਪੈਂਦਾ ਹੋਵੇ ਆਪਣਾ ਅਤੇ ਕਿਹੜੀ ਚੀਜ਼ ਆਪਾਂ ਨੂੰ ਕਿਵੇਂ ਮਿਲ ਸਕਦੀ ਹੈਗੀ। ਅੱਜ ਆਪਾਂ ਬਾਇਓਗੈਸ ਦੀ ਬਣਾਈ ਆ ਵੀਡੀਓ, ਅਤੇ ਉਹ ਵੇਖੋ ਉੱਧਰ ਲੱਗਿਆ ਹੋਇਆ ਸਿਸਟਮ ਆਪਣਾ ਪ੍ਰੋਜੈਕਟ। ਉਮੀਦ ਕਰਦੀ ਹਾਂ ਤੁਹਾਨੂੰ ਮੇਰੀ ਅੱਜ ਦੀ ਨੌਲੇਜ ਆ ਜਿਹੜੀ ਉਹ ਵਧੀਆ ਲੱਗੀ ਹੋਊਗੀ। ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ, ਅੱਗੇ ਸ਼ੇਅਰ ਕਰ ਦਿਆ ਕਰੋ ਵੀਡੀਓ। ਤਾਂ ਜੇਕਰ ਮਤਲਬ ਆ ਜਿਹੜੇ ਤੁਸੀਂ ਦੁੱਧ ਪਾਉਣੇ ਜਿਨ੍ਹਾਂ ਦੇ ਨਹੀਂ ਲੱਗੇ, ਹੋ ਸਕਦਾ ਸਕੀਮ ਹੋਵੇ ਤਾਂ ਤੁਸੀਂ ਜਿੱਥੇ ਦੁੱਧ ਪਾਉਂਦੇ ਉਹਨਾਂ ਨਾਲ ਗੱਲ ਕਰ ਸਕਦੇ ਹੋਗੇ। ਅਤੇ ਹੋਰ ਵੀ ਉਹਨਾਂ ਨੇ ਸਹੂਲਤਾਂ ਫਰੀ ਹੈਗਾ, ਇਹ ਤਾਂ ਫਰੀ ਚੱਲ ਰਿਹਾ ਹੈਗਾ, ਕੋਈ ਇਹਦਾ ਸਾਥੋਂ ਪੈਸਾ ਨਹੀਂ, ਕੋਈ ਡੈਰੀ 'ਚੋਂ ਪੈਸੇ ਨਹੀਂ ਕੱਟੇ ਹੈਗੇ ਗੇ।
ਅਤੇ ਹੁਣ ਉਹਨਾਂ ਨੇ ਜਿਹੜੇ ਆ ਬਿਜਲੀ ਵਾਲੇ ਲਾਉਣੇ ਹੈਗੇ, ਜਿਹੜਾ ਸੂਰਜ ਤੋਂ ਬਿਜਲੀ ਪੈਦਾ ਹੁੰਦੀ ਆ ਹੈ ਨਾ, ਤਾਂ ਉਹ ਚੀਜ਼ ਹੁਣ ਲਾਉਣੀ ਹੈਗੀ, ਉਹ ਵੀ ਬਿਲਕੁਲ ਫਰੀ ਲਾਉਣੇ ਆ ਉਹਨਾਂ ਨੇ। ਅਤੇ ਸੁਣਨ 'ਚ ਆਇਆ ਗਾ ਵੀ ਉਹ ਲਾਉਣਗੇ, ਤਾਂ ਦੇਖੋ। ਪਰ ਜੇ ਹੁਣ ਹੋਰ ਕੋਈ ਚੀਜ਼ ਸਾਨੂੰ ਡੈਰੀ ਦੇ ਪ੍ਰਤੀ ਚਾਹੀਦੀ ਹੈਗੀ ਹੈ ਨਾ, ਹੁਣ ਤੁਹਾਨੂੰ ਮੇਰਾ ਡੇਅਰੀ ਫਾਰਮ ਵੀ ਤੁਸੀਂ ਦੇਖਦੇ ਹੋਗੇ ਵੀ ਮੈਂ ਹਜੇ ਹੈ ਤਾਂ ਸ਼ੁਰੂਆਤੀ ਟਾਈਮ ਹੈਗਾ, ਮੈਂ ਆਪਦੇ ਘਰੇ ਗਾਵਾਂ ਪਾਲੀਆਂ ਹੈਗੀਆਂ ਹੈ ਨਾ, ਅਤੇ ਮੈਨੂੰ ਲੱਗਦਾ ਹੈਗਾ ਵੀ ਜੇ ਉਹਨਾਂ ਨੇ ਕਿਹਾ ਹੈਗਾ ਮੈਮ ਨੇ ਵੀ ਮੈਂ ਹਾਂ ਤੁਹਾਡਾ ਸਾਥ ਜ਼ਰੂਰ ਦੇਵਾਂਗੀ, ਤੁਸੀਂ ਅੱਗੇ ਚਲਾਓ, ਕਿੰਨਾ ਦੁੱਧ ਚਾਹੀਦਾ ਹੈਗਾ ਕਿ ਆਪਾਂ ਜਦੋਂ ਕੋਈ ਚੀਜ਼ ਨੈਸ਼ਲੇ ਵਾਲਿਆਂ ਤੋਂ ਲੈਣੀ ਆ, ਖਰੀਦਣੀ ਆ। ਇਹ ਤਾਂ ਚਲੋ ਬਾਇਓਗੈਸ ਤਾਂ ਫਰੀ, ਆਪਾਂ ਹੋਰ ਵੀ ਉਹਨਾਂ ਤੋਂ ਚੀਜ਼ਾਂ ਖਰੀਦ ਸਕਦੇ ਹਾਂ, ਸਬਸਿਡੀ 'ਤੇ ਵੀ ਕੀ ਮਿਲਦਾ, ਕੀ ਕਿਵੇਂ ਉਹ ਕਰਦੇ ਆ। ਪਰ ਜੇ ਮੈਂ ਤਾਂ ਇਹੀ ਕਹਿੰਦੀ ਹਾਂ ਵੀ ਜੇ ਤੁਹਾਡੇ ਪਸ਼ੂ ਰੱਖੇ ਆ, ਜੇ ਤੁਸੀਂ ਇਕੱਠਾ ਪੈਸਾ ਲੈਣਾ ਤਾਂ ਨੈਸ਼ਲੇ ਜਾਂ ਵੇਰਕਾ ਡੈਰੀ ਨਾਲ ਜ਼ਰੂਰ ਸੰਪਰਕ ਕਰੋ ਆਪਦਾ, ਕਿਉਂਕਿ ਇਹ ਆ ਵੀ ਉੱਥੋਂ ਸਹੂਲਤਾਂ ਮਿਲਦੀਆਂ ਏ ਆਪਾਂ ਨੂੰ, ਆਮ ਡੈਰੀ ਤੋਂ ਆਪਾਂ ਨੂੰ ਇੰਨਾ ਕੁਛ ਨਹੀਂ ਮਿਲਦਾ ਹੈਗਾ। ਸੋ ਅੱਗੇ ਸਾਡੀ ਨਾ ਵੀ ਆਹ ਪਹਿਲਾਂ ਸਾਡਾ ਆਪ ਵੇਰਕਾ ਡੈਰੀ ਦਾ ਸਾਡੇ ਕੋਲ ਸੈਂਟਰ ਸੀਗਾ ਅਤੇ ਉਦੋਂ ਸਾਨੂੰ ਡੋਲੀਆਂ ਮਿਲੀਆਂ ਸੀਗੀਆਂ 5-5 ਲੀਟਰ ਵਾਲੀਆਂ। ਅਸੀਂ ਜਿੰਨੇ ਸਾਡੇ ਦੁੱਧ ਪਾਉਂਦੇ ਸੀ ਸਭ ਨੂੰ ਮਤਲਬ ਫਰੀ 'ਚ ਹੀ ਆਈਆਂ ਡੋਲੀਆਂ। ਦੇਖੋ, ਕੋਈ ਚੀਜ਼ ਮਿਲਦੀ ਆਪਾਂ ਹੈ ਨਾ ਬਣਾਉਣੀ ਬਹੁਤ ਔਖੀ ਹੈਗੀ ਅਤੇ ਫਰੀ 'ਚ ਉਹ ਮਿਲ ਰਹੀ ਹੈਗੀ। ਅਤੇ ਵੇਰਕਾ ਵਾਲੇ ਵੀ ਬਹੁਤ ਕੁਛ ਮਤਲਬ ਚੀਜ਼ਾਂ ਇਹੋ ਜਿਹੀਆਂ ਸੀਗੀਆਂ ਜਿਹੜੀਆਂ ਫਰੀ ਵਿੱਚ ਦਿੰਦੇ ਸੀਗੇ। ਅਤੇ ਇਸ ਲਈ ਮੈਂ ਕਹਿੰਦੀ ਵੀ ਜੇ ਤੁਹਾਡੇ ਨੇੜੇ ਇਹ ਇੱਦਾਂ ਦਾ ਕੋਈ ਸੈਂਟਰ ਹੈਗਾ ਨੈਸ਼ਲੇ ਵਾਲਿਆਂ ਦਾ ਤਾਂ ਵੇਰਕਾ ਵਾਲਿਆਂ ਦਾ, ਤਾਂ ਤੁਸੀਂ ਉਹਨਾਂ ਨਾਲ ਜ਼ਰੂਰ ਸੰਪਰਕ ਕਰੋ, ਉਹਨਾਂ ਦੇ ਦੁੱਧ ਪਾਉਣ ਲੱਗੋ, ਤੁਹਾਨੂੰ ਕੋਈ ਫਾਇਦਾ ਹੋਵੇ ਹੈ ਨਾ। ਅਤੇ ਹਾਂਜੀ, ਮਿਲਦੇ ਹਾਂ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ, ਤਬ ਤੱਕ ਲਈ ਸਾਰਿਆਂ ਨੂੰ ਬਾਏ ਬਾਏ ਜੀ।